ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ Amritsar ਵਿੱਚ ਇੱਕ ਵੱਡੀ ਮਹਾ ਪੰਚਾਇਤ ਰੱਖੀ ਗਈ ਸੀ, ਜਿੱਥੇ ਕੌਮੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਖਾਸ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਸਾਹ ਨੇ, ਉਦੋਂ ਤੱਕ ਉਹ ਲੜਾਈ ਲੜਨਗੇ।
ਲਾਉਣੇ ਲਿਖੇ ਨੇ। ਕਦੇ ਅਸੀਂ ਰੋਜੀ ਦੇ ਲਈ ਮੋਰਚਾ ਲਾਉਣੇ ਆ, ਕਦੇ ਅਸੀਂ ਇੱਜ਼ਤਾਂ ਦੇ ਲਈ ਮੋਰਚਾ ਲਾਉਣੇ ਆ, ਕਦੇ ਅਸੀਂ ਧੀਆਂ ਪੁੱਤਾਂ ਦੀ ਜ਼ਿੰਦਗੀ ਦੇ ਲਈ ਮੋਰਚਾ ਲਾਉਣੇ ਆ। ਆਏ ਦਿਨ ਮੋਰਚੇ ਲੱਗਦੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਉਹ ਮੋਰਚਾ ਲਾਉਣਾ ਪਵੇ ਜਿਹਦੀ ਛਤਰ ਛਾਇਆ ਹੇਠ ਅਸੀਂ ਜਿਉਂ ਰਹੇ ਹੋਈਏ ਤੇ ਉੱਥੇ ਵੀ ਸਾਡੀਆਂ ਕੌਮਾਂ ਦਾ ਐਡਾ ਬੇੜਾ ਗਰਕ ਹੋ ਜੇ, ਉੱਥੇ ਵੀ ਮੋਰਚੇ ਲਾ ਕੇ ਸਾਨੂੰ ਇਨਸਾਫ ਦੀਆਂ ਮੰਗਾਂ ਕਰਨੀਆਂ ਪੈਣ। ਇਹਦਾ ਮਤਲਬ ਸੱਤਾ ਤੇ ਬੈਠੇ ਲੋਕ, ਇਹ ਆਨੰਦ ਭੋਗਣ ਵਾਲੇ ਲੋਕ ਆ ਜਿਹੜੇ, ਉਹਨਾਂ ਦੇ ਅੰਦਰੋਂ ਗੁਰੂ ਦਾ ਡਰ, ਗੁਰੂ ਦਾ ਭੈ ਉਹ ਖਤਮ ਹੋ ਗਿਆ। ਇਹ ਗੱਲ ਸਪਸ਼ਟ ਹੈ ਕਿ ਜਿਹਦੇ ਅੰਦਰੋਂ ਗੁਰੂ ਦਾ ਭੈ ਖਤਮ ਹੋ ਜੇ ਨਾ, ਉਹ ਫਿਰ ਨਾਸਤਕ ਲੋਕ ਹੋ ਜਾਂਦੇ ਨੇ। ਤੇ ਜਿਹੜੇ ਨਾਸਤਕ ਲੋਕ ਹੋ ਜਾਂਦੇ ਆ, ਉਹਨਾਂ ਨੂੰ ਗੁਰੂ ਦੇ ਘਰੋਂ ਕਿਧਰੋਂ ਢੋਈ ਨਹੀਂ ਮਿਲਦੀ। ਇਹ ਆਪਣੀਆਂ ਅੱਖਾਂ ਦੇ ਸਾਹਮਣੇ ਵੀ ਹੈ ਤੇ ਭਵਿੱਖ ਦੇ ਵਿੱਚ ਵੀ ਇਹ ਹੁੰਦਾ ਰਿਹਾ ਹੈ, ਆ ਹੋਣਾ ਹੈ ਤੇ ਪਿਛਲੇ ਸਮਿਆਂ ਦੇ ਵਿੱਚ ਵੀ ਹੁੰਦਾ ਰਿਹਾ। ਸੋ ਇਸ ਕਰਕੇ ਅੱਜ ਅਸੀਂ ਸਾਰੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਅੱਜ ਜਿਹੜਾ ਇੱਥੇ ਮੋਰਚਾ ਚੱਲ ਰਿਹਾ ਹੈ, ਇਸ ਮੋਰਚੇ ਦੇ ਸਮਰਥਨ ਦੇ ਵਿੱਚ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹਾਂ। ਤੇ ਨਾਲ ਅਸੀਂ ਇਹਦਾ ਫਰਜ਼ ਸਮਝਦੇ ਹਾਂ, ਇਕੱਲਾ ਇਹ ਨਹੀਂ ਹੈ ਕਿ ਭਾਈ ਵਡਾਲਾ ਜੀ ਦਾ ਇਹ ਮੋਰਚਾ ਹੈ। ਹਰ ਇੱਕ ਸਿੱਖ ਗੁਰੂ ਨਾਨਕ ਨਾਮ ਲੇਵਾ ਜਿਹੜਾ, ਉਹਦਾ ਫਰਜ਼ ਬਣਦਾ ਕਿ ਜੇ ਉਹਦੇ ਗੁਰੂ ਦੇ ਨਾਲ ਕਿਤੇ ਅਜਿਹਾ ਕੁਝ ਹੁੰਦਾ ਹੈ, ਗੁਰੂ ਦਾ ਨਿਰਾਦਰ ਹੁੰਦਾ ਹੈ, ਤਾਂ ਉਹਦੇ ਗੁਰੂ ਦੇ ਨਿਰਾਦਰ ਨੂੰ ਨਾ ਬਰਦਾਸ਼ਤ ਕਰਨਾ ਸਾਡਾ ਸਿੱਖ ਦਾ ਇੱਕ ਧਰਮ ਹੋਣਾ ਚਾਹੀਦਾ ਹੈ। ਸਾਡੇ ਇੱਕ ਜਜ਼ਬਾ ਹੋਣਾ ਚਾਹੀਦਾ ਹੈ ਕਿ ਸਾਡੇ ਗੁਰੂ ਦੇ ਨੂੰ ਕੋਈ ਇਸ ਤਰ੍ਹਾਂ ਦੀ ਹਰਕਤ ਕਰ ਕਿਵੇਂ ਜਾਵੇ। ਸੋ ਉਹ ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਮੇਰੀ ਤੇ ਭਾਈ ਵਡਾਲਾ ਜੀ ਦੀ ਖਨੌਰੀ ਮੋਰਚੇ ਤੇ ਸਾਡੀ ਇੱਕ ਚਰਚਾ ਹੋਈ ਸੀ ਛੋਟੀ ਜਿਹੀ, ਅਜੇ ਲੰਬੀ ਚਰਚਾ ਨਹੀਂ ਸਾਡੀ ਹੋਈ। ਸਾਰੀ ਕਹਾਣੀ ਗੱਲਬਾਤ ਚਰਚਾ ਦੇ ਵਿੱਚੋਂ ਬਹੁਤ ਕੁਛ ਨਿਕਲ ਕੇ ਬਾਹਰ ਆਉਣਾ, ਇਹਨੂੰ ਹੱਲ ਕਿਵੇਂ ਕਰਨਾ, ਅਸੀਂ ਕਿਵੇਂ ਦੀ ਲੜਾਈ ਲੜਨੀ ਹੈ, ਇਹ ਅੱਗੇ ਦੀ ਗੱਲ ਹੈ। ਲੇਕਿਨ ਅਸੀਂ ਉਸ ਵਾਅਦੇ ਦੇ ਮੁਤਾਬਕ ਅੱਜ ਜਿੱਦਾਂ ਨੂੰ ਮੈਂ ਕਿਹਾ ਸੀਗਾ ਵੀ ਜਿੱਦਾਂ ਇੱਧਰੋਂ ਫਰੀ ਹੋ ਗਏ, ਉੱਦਾਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਉੱਥੇ ਹਾਜ਼ਰੀ ਜ਼ਰੂਰ ਭਰਾਂਗੇ ਔਰ ਜਿੰਨੀ ਜੋਗਰੇ ਹੋਏ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ ਇਨਸਾਫ ਦੀ ਲੜਾਈ ਦੇ ਵਿੱਚ ਹਿੱਸਾ ਪਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲੇਵਾਲ ਸਾਹਿਬ, ਮਹਾਪੰਚਾਇਤ ਨੂੰ ਲੈ ਕੇ ਕਿਸ ਤਰ੍ਹਾਂ
ਦੇਖੋ, ਜਿਹੜੀ ਮਹਾਪੰਚਾਇਤ ਦੀ ਤੁਸੀਂ ਗੱਲ ਕੀਤੀ ਹੈ, ਮਹਾਪੰਚਾਇਤ ਇੱਕ ਨਹੀਂ, ਅੱਠਵੀਂ ਮਹਾਪੰਚਾਇਤ ਹੋਈ ਅੱਜ। ਤੇ ਜਿਹੜੇ ਬਾਕੀ ਰਹਿੰਦੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ 'ਚ ਵੀ ਹੋਣੀ ਹੈ। ਔਰ ਰਾਜਸਥਾਨ ਤੋਂ ਸੁਨੇਹੇ ਆ ਰਹੇ ਨੇ, ਹਰਿਆਣੇ ਤੋਂ ਸੁਨੇਹੇ ਆ ਰਹੇ ਨੇ, ਤਾਮਿਲਨਾਡੂ ਤੱਕ ਸੁਨੇਹੇ ਆ ਰਹੇ ਨੇ ਕਿ ਤੁਸੀਂ ਛੇਤੀ ਤਿਆਰ ਹੋਵੋ, ਸਿਹਤ ਯਾਬਤਾ ਹੋਵੋ, ਅਸੀਂ ਤਾਮਿਲਨਾਡੂ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਕਰਨੀ ਚਾਹੁੰਦੇ ਹਾਂ। ਤੋ ਪਿਆਰਿਓ, ਗੱਲ ਇਹ ਹੈ ਕਿ ਇਹ ਜਿਹੜੀਆਂ ਪੰਚਾਇਤਾਂ ਨੇ, ਸਰਕਾਰ ਨੇ ਧੋਖੇ ਦੇ ਨਾਲ ਮੋਰਚਾ ਚੱਕ ਕੇ ਹਮਲਾ ਕਰਨ ਦੀ ਜਿਹੜੀ ਇੱਕ ਨਵੀਂ ਲੀਹ ਤੋਰੀ ਹੈ, ਕਿਉਂਕਿ ਅਸੀਂ ਆਪਾਂ ਬਹੁਤ ਲੰਬੇ ਸਮੇਂ ਤੋਂ ਦੇਖਿਆ, ਚੁਰਾਸੀ ਵੀ ਹੰਢਾਇਆ, ਉਦੋਂ ਪਹਿਲਾਂ ਸਤੱਤਰ ਅਠੱਤਰ ਵੀ ਵੇਖਿਆ, ਇਹ ਕਦੇ ਨਹੀਂ ਸੀ ਹੋਇਆ। ਨਕਸਲਾਈਟ ਮੂਵਮੈਂਟ ਰਹੀ, ਗੱਲਬਾਤ ਕਰਦੀ ਹੈ ਸਰਕਾਰ, ਗੱਲਬਾਤ ਦੇ ਵਿੱਚੋਂ ਅਗਲਿਆਂ ਨੂੰ ਮੌਕਾ ਦਿੱਤਾ ਜਾਂਦਾ ਕਿ ਆਪਣੇ ਆਪਣੇ ਟਿਕਾਣੇ ਤੇ ਪਹੁੰਚ ਜਾਣ, ਉਸ ਤੋਂ ਬਾਅਦ ਜੇ ਕੋਈ ਕਾਰਵਾਈ ਕਰਨੀ ਹੈ ਤਾਂ ਕਰਨੀ। ਲੇਕਿਨ ਇੱਥੇ ਤੇ ਸਰਕਾਰ ਨੇ ਮਤਲਬ ਐਡੀ ਗੱਲ ਵੀ ਨਹੀਂ ਸੀ, ਕਿਹੜੇ ਕੋਈ ਖਾੜਕੂਵਾਦ ਸੀ, ਕਿਹੜੇ ਕੋਈ ਹਥਿਆਰਬੰਦ ਲੜਾਈ ਲੜ ਰਹੇ ਸੀ, ਆਪਦੀ ਗੱਲ ਹੱਕਾਂ ਦੀ ਗੱਲ ਰੱਖੀ ਜਾ ਰਹੀ ਸੀ, ਸਰਕਾਰ ਨਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀ, ਮੀਟਿੰਗ ਤੈਅ ਹੋ ਗਈ ਸੀ। ਪਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਕੋਈ ਸਰਕਾਰ ਨੇ ਦਮਨਕਾਰੀ ਨੀਤੀ ਨੂੰ ਉੱਥੇ ਅਪਣਾਇਆ, ਸੋਚ ਲਿਆ ਹੋਊਗਾ ਸਰਕਾਰ ਨੇ ਵੀ ਸ਼ਾਇਦ ਅਸੀਂ ਦਬਾ ਕੇ ਮੋਰਚਾ ਚੁਕਾ ਤਾ, ਪਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਿਹੜੀ ਇਹ ਲੜਾਈ ਹੈ, ਇਹ ਚਿੰਗਿਆੜੀ ਹੋਰ ਤੇਜ਼ ਭੜਕੀ ਹੈ, ਲੋਕਾਂ ਦੇ ਵਿੱਚ ਗੁੱਸਾ ਹੋਰ ਵਧਿਆ ਔਰ ਪੂਰੇ ਦੇਸ਼ ਦੇ ਵਿੱਚ ਇਹ ਲੜਾਈ ਜਾਰੀ ਹੈ। ਲੜਾਈ ਨਹੀਂ ਮੁੱਕੀ, ਲੜਾਈ ਜਾਰੀ ਹੈ, ਮੋਰਚਾ ਜਾਰੀ ਹੈ। ਸਿਰਫ ਸੜਕਾਂ ਖਾਲੀ ਹੋਈਆਂ, ਉਹ ਸੜਕਾਂ ਖਾਲੀ ਹੋਣ ਨਾਲ ਕੋਈ ਮੋਰਚੇ ਨਹੀਂ ਖਤਮ ਹੁੰਦੇ ਹੁੰਦੇ, ਪਰ ਉਹ ਜਾਰੀ ਹੈ। ਇਸੇ ਇਸੇ ਲੜੀ ਦੇ ਵਿੱਚੋਂ ਹੀ ਸਾਰੀਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਕਈ ਗੁਣਾ ਵੱਧ ਗੁੱਸਾ ਤੇ ਰੋਸ ਨਜ਼ਰ ਆ ਰਿਹਾ।
ਡੱਲੇਵਾਲ ਸਾਹਿਬ, ਆਉਣ ਵਾਲੀ ਰਣਨੀਤੀ ਕੀ ਹੋਏਗੀ ਅਗਲੀ ਤੁਹਾਡੀ?
ਦੇਖੋ, ਕਿਸਾਨ ਮਹਾਪੰਚਾਇਤਾਂ ਹੋਣ ਤੋਂ ਬਾਅਦ ਅਸੀਂ ਸਾਰਾ ਐਸਕੇਐਮ ਨਾਨ ਪੋਲੀਟੀਕਲ ਇੱਕ ਵੱਡਾ ਪਰਿਵਾਰ ਹੈ, ਲਗਭਗ ਡੇਢ ਸੌ ਦੇ ਕਰੀਬ ਜਥੇਬੰਦੀ ਆ ਓਵਰਆਲ India, ਸਾਰੇ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਾਂਗੇ। ਅਗਲੀ ਲੜਾਈ ਕਿੱਧਰ ਨੂੰ ਲੈ ਕੇ ਜਾਣੀ ਹੈ, ਕਿਵੇਂ ਲੜਨੀ ਹੈ, ਉਹਦੇ ਤੇ ਰਣਨੀਤੀ ਤੈਅ ਕਰਾਂਗੇ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ।
ਤਾਂ ਜੋ ਇਹਨਾਂ ਲੰਬੇ ਸਮੇਂ ਤੋਂ ਮੋਰਚਾ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਕਿਸ ਤਰ੍ਹਾਂ ਵੇਖਦੇ ਇਹਨਾਂ ਨੂੰ, ਕਿੰਨਾ ਤੱਕ ਰਹੇਗਾ?
ਦੇਖੋ ਦੇਖੋ ਮੈਂ ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ
ਥੋੜ੍ਹੇ ਥੱਲੇ।
ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਦੀ ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ, ਜਿਸ ਨੂੰ ਲੌਂਗੋਵਾਲ ਪ੍ਰਧਾਨ ਨੇ ਜਨਤਕ ਕਰਕੇ ਪ੍ਰੈਸ ਦੇ ਰਾਹੀਂ ਉਹਨਾਂ ਦੋਸ਼ੀਆਂ ਤੇ ਮੁਕੱਦਮੇ ਦਰਜ ਕਰਕੇ ਫੌਜਦਾਰੀ ਸਜ਼ਾਵਾਂ ਦੇਣ ਦੀ ਗੱਲ ਆਖੀ, ਔਰ ਉਹ ਕਹਿਣ ਤੋਂ ਬਾਅਦ ਜਦੋਂ ਮੁਕਰੇ, ਸਿੱਖ ਸੰਗਤਾਂ ਨੇ ਮੋਰਚਾ ਲਾਇਆ, ਜਿਨ੍ਹਾਂ ਦੀ ਕੁੱਟ ਮਾਰ ਕਰਕੇ ਦੋ ਹਜ਼ਾਰ ਚੌਵੀ ਦੋ ਹਜ਼ਾਰ ਵੀਹ ਚੌਵੀ ਅਕਤੂਬਰ ਨੂੰ ਤਾਰ ਪੀੜ ਕੀਤਾ। ਚਾਰ ਨਵੰਬਰ ਨੂੰ ਅਰਦਾਸ ਕਰਕੇ ਇਸੇ ਜਗ੍ਹਾ ਤੇ ਸਤਿਗੁਰਾਂ ਦੇ ਇਨਸਾਫ ਲਈ ਇਸ ਮੋਰਚੇ ਦੀ ਆਰੰਭਤਾ ਹੋਈ।
ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ ਨਿਰੰਤਰ ਅਸੀਂ ਮੰਗ ਕਰ ਰਹੇ ਹਾਂ ਸਰਕਾਰਾਂ ਦੇ ਕੋਲੋਂ ਕਿ ਦੋ ਹਜ਼ਾਰ ਅੱਠ ਐਕਟ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਐਕਟ, ਸੁਪਰੀਮ ਕੋਰਟ ਈਸ਼ਰ ਸਿੰਘ ਦੀ ਐਡਵੋਕੇਟ ਦੀ ਪੜਤਾਲ ਅਨੁਸਾਰ ਇਹ ਕਾਨੂੰਨੀ ਅਪਰਾਧ ਹੈ। ਅਪਰਾਧ ਦੀ ਸਜ਼ਾ ਤੁਰੰਤ ਸਰਕਾਰ ਨੂੰ ਦੇਣੀ ਬਣਦੀ ਸੀ, ਜੋ ਕਿ ਸਰਕਾਰਾਂ ਨੇ ਹੁਣ ਤੱਕ ਨਹੀਂ ਦਿੱਤੀ। ਅਸੀਂ ਮੰਗ ਕਰ ਰਹੇ ਹਾਂ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਹੋਇਆ, ਸਾਡੀਆਂ ਭਾਵਨਾਵਾਂ ਨਾਲ ਕਤਲ ਹੋਇਆ ਔਰ ਕਾਨੂੰਨ ਦੀਆਂ ਧੱਜੀਆਂ ਉੱਡੀਆਂ ਨੇ। ਜਮਹੂਰੀਅਤ, ਸੰਵਿਧਾਨ, ਕਾਨੂੰਨ ਖਤਮ ਕੀਤਾ ਇਹਨਾਂ ਨੇ, ਗੰਦੀ ਸਿਆਸਤ ਕਰਨ ਵਾਲੇ ਲੀਡਰਾਂ ਨੇ। ਔਰ ਜਿਸ ਦਿਨ ਅਸੀਂ ਖਨੌਰੀ ਗਏ ਆ ਬਾਰਡਰ ਤੇ ਡੱਲੇਵਾਲ ਸਾਹਿਬ ਹੋਣਾਂ ਦੀ ਸਪੋਰਟ ਤੇ ਐਮਐਸਪੀ ਵਾਸਤੇ, ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਉਹਦੇ ਸਮਰਥਨ ਲਈ ਜਦੋਂ ਖਨੌਰੀ ਗਏ ਤੇ ਮੈਂ ਇੱਕ ਗਿਲਾ ਕੀਤਾ, ਭਾਈ ਜਗਜੀਤ ਸਿੰਘ ਡੱਲੇਵਾਲ ਜੀ, ਤੁਸੀਂ ਸਾਡੇ ਬਜ਼ੁਰਗ ਹੋ। ਮੈਂ ਬਾਪੂ ਜੀ ਸ਼ਬਦ ਵੀ ਵਰਤਿਆ। ਮੈਂ ਕਿਹਾ ਬਾਪੂ ਜੀ ਗਿਲਾ ਹੈ ਤੁਹਾਡੇ ਤੇ। ਕਹਿੰਦੇ ਕਿਸ ਗੱਲ ਦਾ? ਮੈਂ ਕਿਹਾ ਗੁਰੂ ਤੋਂ ਵੱਡਾ ਤਾਂ ਕੋਈ ਨਹੀਂ। ਚਾਰ ਨਵੰਬਰ ਦੀ ਅਸੀਂ ਬੈਠੇ ਆ, ਤੁਸੀਂ ਛੱਬੀ ਨਵੰਬਰ ਨੂੰ ਕਿਸਾਨ ਮੋਰਚਾ ਲਾਇਆ। ਅਸੀਂ ਤੁਹਾਡੇ ਹਰ ਮੋਰਚੇ 'ਚ ਪਹਿਲ ਕਦਮੀ ਕੀਤੀ ਆ, ਪਰ ਸਾਡੇ ਮਗਰ ਕੋਈ ਕਿਸਾਨ ਜਥੇਬੰਦੀ ਨਹੀਂ ਆਈ। ਤੇ ਮੈਨੂੰ ਇਹਨਾਂ ਨੇ ਇੱਕ ਗੱਲ ਕਹੀ ਸੀ, ਵਡਾਲਾ ਸਾਹਿਬ, ਇਹ ਕੁਤਾਹੀ ਹੈ, ਬੇਇਤਫਾਕੀ ਨਹੀਂ। ਕੁਤਾਹੀ ਹੈ, ਬੇਇਤਫਾਕੀ ਨਹੀਂ। ਅਗਰ ਮੈਂ ਜਿਉਂਦਾ ਮੁੜਿਆ ਖਨੌਰੀ ਤੋਂ, ਸਭ ਤੋਂ ਪਹਿਲਾਂ ਮੈਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੂੰਗਾ, ਤੇ ਜੇ ਮੈਂ ਮਰ ਗਿਆ ਤੇ ਮੇਰੇ ਸਾਥੀ ਮੇਰੇ ਨਾਲ ਬਚਨ ਵੱਧਤਾ ਕਰਨ, ਇਹ ਮੇਰੇ ਮਰਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ ਇਨਸਾਫ ਲੈਣਗੇ। ਉਸ ਵਕਤ ਅਸੀਂ ਕਿਹਾ ਸੀ, ਗੁਰੂ ਰਾਮਦਾਸ ਜੀ, ਡੱਲੇਵਾਲ ਸਾਹਿਬ ਨੂੰ ਮਰਨ ਨਾ ਦਿਓ। ਕਿੰਨਾ ਚਿਰ? ਜਿੰਨਾ ਚਿਰ ਇਹ ਐਮਐਸਪੀ ਵੀ ਨਹੀਂ ਲੈ ਲੈਂਦੇ ਤੇ ਜਿੰਨਾ ਚਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਨਹੀਂ ਲੈ ਲੈਂਦੇ। ਇਹ ਗੱਲ ਕੀਤੀ, ਅਰਦਾਸ ਕੀਤੀ। ਚਲੋ ਕੁਦਰਤ ਨੇ ਆਪਣੀ ਚਾਲ ਚੱਲੀ। ਅੱਜ ਡੱਲੇਵਾਲ ਸਾਹਿਬ ਜੇ ਜਿਉਂਦੇ ਪਰਤੇ ਨੇ ਇੱਥੇ ਤੇ ਸਾਡੀਆਂ ਅਰਦਾਸਾਂ ਕਰਕੇ ਆਏ। ਤੇ ਉਹਨਾਂ ਨੇ ਜਿਹੜੀ ਅੱਜ ਮਹਾ ਪੰਚਾਇਤ ਮਾਝੇ ਦੀ ਧਰਤੀ Amritsar ਸਾਹਿਬ ਵਿਖੇ ਰੱਖੀ, ਉੱਥੇ ਆ ਕੇ ਕਹਿੰਦੇ ਵੀ ਅੱਜ ਮੈਂ ਇੱਥੇ ਮੋਰਚੇ 'ਚ ਹੋ ਕੇ ਜਾਣਾ ਹੈ। ਤੇ ਡੱਲੇਵਾਲ ਸਾਹਿਬ ਸਮੁੱਚੀਆਂ ਕਿਸਾਨ ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ, ਹੋਰ ਸਾਡੀਆਂ ਜਿੰਨੀਆਂ ਸੰਸਥਾਵਾਂ, ਪੱਤਰਕਾਰ ਭਰਾ ਅੱਜ ਡੱਲੇਵਾਲ ਸਾਹਿਬ ਦੀ ਆਮਦ ਤੇ ਇੱਥੇ ਆਏ ਨੇ। ਮੈਂ ਸਮੁੱਚੇ ਤੌਰ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਪੰਥਕ ਹੋਕੇ ਵੱਲੋਂ ਜੀਓ ਆਇਆਂ ਆਖਦਾ ਹਾਂ, ਔਰ ਨਾਲ ਇਹ ਵੀ ਕਹਿਣਾ ਹੈ ਕਿ ਤੁਹਾਡੇ ਆਉਣ ਨਾਲ ਅੱਜ ਸਾਡੇ ਹੌਸਲੇ ਹੋਰ ਬੁਲੰਦ ਹੋਏ, ਸਾਨੂੰ ਤਾਕਤ ਮਿਲੀ। ਅਸੀਂ ਉਹਨਾਂ ਲੋਕਾਂ ਨੂੰ ਦੱਸ ਦਿਆਂਗੇ ਜਿਹੜੇ ਕਹਿੰਦੇ ਸੀ ਪੰਜ ਸਾਲ ਹੋ ਗਏ ਸਫਲ ਕਿਉਂ ਨਹੀਂ ਹੋਏ, ਕਿਉਂਕਿ ਸਾਡੇ ਬਜ਼ੁਰਗ ਸਾਡੇ ਕੋਲ ਨਹੀਂ ਸੀ।
ਅੱਜ ਉਹ ਬਜ਼ੁਰਗ ਸਾਡੇ ਕੋਲ ਆਏ ਆ ਤੇ ਅੱਜ ਦਾਅਵੇ ਨਾਲ ਕਵਾਂਗੇ, ਇਹ ਮੋਰਚਾ ਪੰਜਾਂ ਸਾਲਾਂ ਤੋਂ ਬੇਸ਼ੱਕ ਲੱਗਾ ਏ, ਪਰ ਬਜ਼ੁਰਗਾਂ ਦੇ ਆਉਣ ਕਰਕੇ ਪੰਜਾਂ ਦਿਨਾਂ 'ਚ ਫਤਿਹ ਵੀ ਹੋਊ। ਔਰ ਇਹ ਸ਼ਾਇਦ ਇਹ ਵੱਡਾਪਨ ਕਿਸਾਨ ਭਰਾਵਾਂ ਨੂੰ ਮਿਲਣਾ ਹੈ। ਮੈਂ ਬੇਨਤੀ ਕਰ ਰਿਹਾ ਕਿ ਕਿਸਾਨ ਗੈਰ ਰਾਜਨੀਤਿਕ ਲੜਾਈ ਲੜ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਾਨੂੰਨੀ ਹੈ, ਸੰਵਿਧਾਨਕ ਹੈ, ਇਹ ਰਾਜਨੀਤਿਕ ਨਹੀਂ। ਔਰ ਇਹਦੇ ਵਾਸਤੇ ਉਹਨਾਂ ਯੋਗਦਾਨ ਜਿੰਨਾ ਜਥੇਬੰਦੀਆਂ ਨੂੰ ਸਿੱਖਾਂ ਨੂੰ ਪਾਉਣਾ ਚਾਹੀਦਾ ਸੀ, ਮੈਨੂੰ ਇਹ ਵੀ ਗਿਲਾ ਹੈ ਕਿ ਉਹਨਾਂ ਨੇ ਨਹੀਂ ਪਾਇਆ, ਪਰ ਮੈਨੂੰ ਇਹ ਵੀ ਮਾਣ ਹੈ ਜਿਹੜੇ ਲੋਕਾਂ ਦੇ ਅੰਨਦਾਤਾ ਲੋਕਾਂ ਦੇ ਲਈ ਝੰਡੇ ਫੜ ਕੇ ਸੜਕਾਂ ਤੇ ਬਹਿ ਸਕਦੇ ਨੇ, ਅੱਜ ਉਹਨਾਂ ਨੇ ਦੱਸ ਦਿੱਤਾ ਹੀ ਉਹੀ ਝੰਡਾ ਗੁਰੂ ਗ੍ਰੰਥ ਸਾਹਿਬ ਵਾਸਤੇ ਫੜ ਕੇ ਵੀ ਇੱਥੇ ਬਹਿ ਸਕਦੇ ਆ। ਤੇ ਇਹ ਵੀ ਉਹਨਾਂ ਨੂੰ ਮਿਲਣੀ ਹੈ। ਤੇ ਤੁਹਾਡਾ ਪੱਤਰਕਾਰ ਭਰਾਵਾਂ ਦਾ ਧੰਨਵਾਦ। ਮੈਂ ਅਰਦਾਸ ਕਰਦਾ ਤੁਹਾਡੀ ਕਿ ਤੁਸੀਂ ਬੜਾ ਉਡੀਕਿਆ ਹਨਾ ਡੱਲੇਵਾਲ ਸਾਹਿਬ ਨੂੰ, ਬੜੇ ਸਮੇਂ ਤੋਂ ਬੈਠੇ ਹੋਏ ਹੋ, ਤੇ ਤੁਹਾਡੀ ਅੱਗੇ ਗੁਰੂ ਅੱਗੇ ਅਰਦਾਸ ਹੈ, ਮਹਾਰਾਜ ਤੁਹਾਨੂੰ ਹਰ ਮੈਦਾਨ ਫਤਿਹ ਬਖਸ਼ੇ, ਤੁਸੀਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਲਿਜਾ ਸਕੋ ਤੇ ਸਰਕਾਰ ਦੀਆਂ ਧੱਕੇਸ਼ਾਹੀਆਂ ਤੋਂ ਲੋਕਾਂ ਨੂੰ ਜਾਗਰੂਕ ਕਰ ਸਕੋ। ਔਰ ਕਿੰਨਾ ਚਿਰ ਕਰ ਸਕੋ? ਜਿੰਨਾ ਚਿਰ ਤੁਹਾਡੇ ਸਰੀਰ 'ਚ ਪ੍ਰਾਣ ਚੱਲਦੇ ਨੇ। ਔਰ ਕਿਸ ਸੋਚ ਨੂੰ ਲੈ ਕੇ ਕਰ ਸਕੋ? ਮਾਨਸ ਕੀ ਜਾਤ ਸਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।